ਇਸ ਵੇਲੇ ਦੀ ਮੰਦਭਾਗੀ ਖਬਰ ਜਸਵਿੰਦਰ ਭੱਲਾ ਪੰਜਾਬੀ ਇੰਡਸਟਰੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੜੀ ਮੰਦਭਾਗੀ ਖਬਰ ਜਿਹੜੀ ਹੈ ਸਵੇਰੇ ਹੀ ਤੜਕੇ ਸੁਣਨ ਨੂੰ ਮਿਲੇਗੀ, ਜਦੋਂ ਜਸਵਿੰਦਰ ਭੱਲਾ ਇਸ ਦੁਨੀਆ ਤੇ ਨਹੀਂ ਰਹੇ। ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਉਹਨਾਂ ਦੇ ਵੱਲੋਂ ਜਿਹੜਾ ਲੋਕਾਂ ਨੂੰ ਹਸਾਇਆ ਜਾਂਦਾ ਸੀ ਤੇ ਅੱਜ ਉਹ ਸਾਰਿਆਂ ਨੂੰ ਰਵਾਉਂਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਗੱਲ ਕਰੀਏ ਤਾਂ ਲੰਬਾ ਸਮਾਂ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਦਿੱਤਾ, ਜਿੱਥੇ ਉਹਨਾਂ ਨੇ ਕਾਫੀ ਹਿੱਟ ਫਿਲਮਾਂ ਵੀ ਦਿੱਤੀਆਂ। ਉੱਥੇ ਜੇ ਗੱਲ ਕਰੀਏ ਤਾਂ ਛਨਕਾਟਾ ਤੋਂ ਜਿਹੜੇ ਸੁਪਰ ਡੂਪਰ ਹਿੱਟ ਹੋਏ, ਉਸ ਤੋਂ ਬਾਅਦ ਛਨਕਾਟਾ ਇੱਕ, ਛਨਕਾਟਾ ਦੋ ਹਜ਼ਾਰ ਦੋ, ਇਸ ਤਰ੍ਹਾਂ ਪਾਰਟਸ ਲੈ ਕੇ ਆਏ ਜਿਨ੍ਹਾਂ ਨੂੰ ਜਸਵਿੰਦਰ ਭੱਲਾ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ। ਹੁਣ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਜਿਹੜੀ ਪੀਏਯੂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਸੀ, ਐਜ਼ ਅ ਪ੍ਰੋਫੈਸਰ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਸੀ। ਉੱਥੇ ਹੀ ਗੱਲ ਕਰੀਏ ਤਾਂ ਵੱਡੇ ਸਮਾਜ ਸੇਵੀਆਂ ਦੇ ਵਿੱਚ ਵੀ ਨਾਮ ਗਿਣਿਆ ਜਾਂਦਾ ਹੈ ਜਸਵਿੰਦਰ ਭੱਲਾ ਜੀ ਦਾ। ਸਾਲ ਦੀ ਜਿਹੜੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ, ਫੋਰਟਿਸ ਹਸਪੀਟਲ ਦੇ ਵਿੱਚ ਜਿਹੜੀ ਉਹਨਾਂ ਨੇ ਆਖਰੀ ਸਾਹ ਲਿੱਤੇ। ਹਾਲਾਂਕਿ ਇਸ ਖਬਰ ਤੋਂ ਬਾਅਦ ਕਈ ਲੋਕਾਂ ਦੀ ਇੱਕ ਤਰ੍ਹਾਂ ਦੇ ਹੋਸ਼ ਉਡਾਉਣ ਵਾਲੀ ਜਿਹੜੀ ਇਹ ਖਬਰ ਸੀ, ਕਿਉਂਕਿ ਇੰਨੇ ਮਸ਼ਹੂਰ ਅਦਾਕਾਰ ਸੀ। ਜੇ ਉਹਨਾਂ ਦੀਆਂ ਫਿਲਮਾਂ ਦੀ ਗੱਲ ਕਰੀਏ ਤਾਂ ਛਨਕਾਟਾ, ਕੈਰੀ ਔਨ ਜੱਟਾ ਤੇ ਹੋਰ ਵੀ ਜਿਹੜੀਆਂ ਫਿਲਮਾਂ ਉਹਨਾਂ ਨੇ ਇੰਡਸਟਰੀ ਦੇ ਵਿੱਚ ਕਾਫੀ ਆਪਣਾ ਨਾਮ ਕਮਾਇਆ ਸੀ। ਉੱਥੇ ਹੀ ਗੱਲ ਕਰੀਏ ਤਾਂ ਹੁਣ ਇਹ ਪੂਰੀ ਪੰਜਾਬੀ ਇੰਡਸਟਰੀ ਦੇ ਵਿੱਚ ਸ਼ੋਕ ਦੀ ਲਹਿਰ ਹੈ। ਜਸਵਿੰਦਰ ਭੱਲਾ ਦਾ ਲੁਧਿਆਣਾ ਨਾਲ ਵੀ ਖਾਸ ਨਾਤਾ ਹੈ। ਦੱਸ ਦਈਏ ਕਿ ਲੁਧਿਆਣਾ ਦੇ ਪੀਏਯੂ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਹੈ ਆਪਣੀਆਂ ਸੇਵਾਵਾਂ ਐਜ਼ ਅ ਪ੍ਰੋਫੈਸਰ ਦੇ ਰੂਪ ਦੇ ਵਿੱਚ ਵੀ ਜਿਹੜੀਆਂ ਨਿਭਾਈਆਂ ਜਾ ਰਹੀਆਂ ਸੀ। ਉੱਥੇ ਗੱਲ ਕਰੀਏ ਤਾਂ ਦੋਰਾਹੇ ਦੇ ਜਿਹੜੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਜਸ
ਸਾਇੰਟਿਸਟ ਸੀ, ਜਿਸ ਬੰਦੇ 'ਚ ਸਾਰੀਆਂ ਕੁਆਲਿਟੀਆਂ ਸੀ।
ਸਾਹਮਣੇ ਦੇਖ ਕੇ।
ਉਹਦਾ ਨਿਮਰਤਾ ਬੜੀ ਵੱਡੀ ਸੀ ਕਿ ਉਹਦੇ 'ਚ ਇੰਨਾ ਕੁਛ ਹੁੰਦੇ ਹੋਏ ਵੀ ਬਾਵਜੂਦ ਉਹਦੇ 'ਚ ਕੋਈ ਈਗੋ ਨਹੀਂ ਸੀ। ਹਮੇਸ਼ਾ ਜ਼ਮੀਨ ਨਾਲ ਜੁੜ ਕੇ ਰਹੇ ਔਰ ਵਿੰਗ ਕਰਦੇ ਸੀ। ਔਰ ਜਿਹੜੀ ਖਾਸ ਕਰਕੇ ਆਮ ਤੌਰ ਤੇ ਪੋਲਿਟਿਕਸ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਨੂੰ ਜੈਲਸੀ ਹੋ ਜਾਂਦੀ ਹੈ ਕਿ ਸਾਡੇ ਖਿਲਾਫ ਬੋਲਦਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਸੀ ਕਿ ਬੰਦੇ ਨੇ ਜੋ ਗੱਲ ਕਹਿੰਦਾ ਹੈ ਤਾਂ ਸਮਾਜ ਸੁਧਾਰਨ ਵਾਸਤੇ ਗੱਲ ਕਹਿੰਦੇ ਹੈ। ਤੇ ਇਸ ਕਰਕੇ ਬਹੁਤ ਵੱਡੀ ਦੇਣ ਉਹਨਾਂ ਦੀ, ਜਿੱਥੇ ਸਾਡੇ ਪੰਜਾਬੀ ਕਲਚਰ ਨੂੰ, ਸਮਾਜ ਨੂੰ, ਉੱਥੇ ਸਾਡੀ ਪੀਏਯੂ ਨੂੰ, ਸਾਡੀ ਖੇਤੀਬਾੜੀ ਨੂੰ ਬਹੁਤ ਵੱਡੀ ਉਹਦੀ ਦੇਣ ਸੀ, ਜਿਹਨੂੰ ਭੁਲਾਇਆ ਨਹੀਂ ਜਾ ਸਕਦਾ। ਪਰ ਸਾਡੇ ਸਾਡਾ ਤਾਂ ਇਸ ਮੁਹੱਲੇ ਦੇ ਵਸਨੀਕ ਸੀਗੇ ਤੇ ਪੜੋਸੀ ਆ ਸਾਰੇ, ਤੇ ਵੈਸੇ ਹੀ ਪਿਆਰ ਬਹੁਤ ਜ਼ਿਆਦਾ ਸੀ। ਪਰ ਅੱਜ ਉਹਦੇ ਜਾਣ ਨਾਲ ਸਾਨੂੰ ਜਿੱਥੇ ਮੈਂ ਕਹਿੰਦਾ ਪਰਿਵਾਰਕ ਤੌਰ ਤੇ, ਉੱਥੇ ਪੂਰੇ ਹਿੰਦੁਸਤਾਨ ਜਿੱਥੇ ਉਹਦੇ ਕੋਈ ਫਾਲੋਅਰ ਬੈਠੇ ਆ, ਉਹਨੂੰ ਬਹੁਤ ਵੱਡਾ ਦੁੱਖ ਹੋਇਆ।
ਸਰ, ਤੁਸੀਂ ਤਾਂ ਮਹੱਲੇ ਵਾਸੀ ਇਕੱਠੇ ਰਹਿੰਦੇ ਸੀ, ਆਖਰੀ ਤੁਹਾਡੀ ਮੁਲਾਕਾਤ ਕਦ ਹੋਈ ਸੀ? ਕੀ ਕੁਝ ਗੱਲਬਾਤ ਉਸ ਦੇ ਵਿੱਚ ਹੋਈ ਤੁਹਾਡੀ ਉਹਨਾਂ ਦੇ ਨਾਲ?
ਮੇਰੀ ਹੁਣ ਨਾ ਕਮ ਸੇ ਕਮ ਚਾਰ ਪੰਜ ਮਹੀਨੇ ਤੋਂ ਕਦੇ ਮੁਲਾਕਾਤ ਨਹੀਂ ਹੋਈ ਸੀ। ਇੱਕ ਦਿਨ ਵੀ ਕਿਸੇ ਕ੍ਰੀਮੇਸ਼ਨ ਤੇ ਵੀ ਗਏ ਹੋਏ ਸੀ, ਮੈਂ ਵੀ ਗਿਆ ਹੋਇਆ ਸੀ, ਉੱਥੇ ਸਾਡੀ ਮੁਲਾਕਾਤ ਹੋਈ ਸੀ। ਉਦੋਂ ਬਾਅਦ ਕੋਈ ਫਿਟਫਾਟ ਸੀਗੇ, ਲੇਕਿਨ ਪਤਾ ਹੀ ਨਹੀਂ ਸੀ ਵੀ ਇੱਦਾਂ ਕੋਈ ਸਡਨਲੀ ਇੱਦਾਂ ਦੇ ਕੋਈ ਮਿਸਹੈਪਨ ਹੋ ਜਾਊਗੀ। ਤੇ ਪਰ ਜਦੋਂ ਕੋਈ ਹੁੰਦੀ ਹੈ, ਕੁਦਰਤ ਦਾ ਸਿਸਟਮ ਹੈ, ਉਹਨੂੰ ਆਪਾਂ ਰੋਕ ਨਹੀਂ ਸਕਦੇ।
ਕਿ ਜਿੰਨੀ ਫੈਸਿਲਿਟੀ ਹੈਲਥ ਦੀ ਸਾਡੇ ਇੱਥੇ ਹੈਗੀ ਆ ਜਾਂ ਆਪਣੇ ਵੱਡੇ ਹਸਪੀਟਲ ਹੈਗੇ ਨੇ, ਪਰ ਉਹ ਕੁਦਰਤ ਤੋਂ ਸਭ ਤੋਂ ਬਲਵਾਨ ਹੈ, ਉੱਥੇ ਸਭ ਦੇ ਹੱਥ ਖੜੇ ਹੋ ਜਾਂਦੇ ਆ। ਤੇ ਅੱਜ ਅਸੀਂ ਇੱਕ ਬਹੁਤ ਹੀਰਾ ਜਿਹੜਾ ਆਪਾਂ ਗਵਾ ਲਿਆ ਤੇ ਜਿਹਦਾ ਘਾਟਾ ਨਾ ਪੂਰਾ ਹੋਣ ਵਾਲਾ ਹੈ।
ਸਰ, ਤੁਸੀਂ ਸਿਹਤ ਮੰਤਰੀ ਵੀ ਰਹੇ ਹੋ, ਇੱਕੋ ਮਹੱਲੇ 'ਚ ਰਹੇ ਹੋ, ਕਦੀ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੀ ਤਰੱਕੀ ਦੇ ਬਾਰੇ, ਪੰਜਾਬ ਦੇ ਬਾਰੇ ਗੱਲ ਕੀਤੀ ਹੋਵੇ ਕੋਈ, ਕੀ ਕੁਝ ਅੱਜ ਯਾਦ ਆ ਰਿਹਾ ਤੁਹਾਨੂੰ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ 'ਚੋਂ?
ਨਹੀਂ, ਅਸੀਂ ਇਸ ਪਾਰਕ 'ਚ ਕਈ ਵਾਰੀ ਇਕੱਠੇ ਹੋਏ ਹਾਂ।
ਹੂੰ
ਇਸ ਪਾਰਕ ਵਿੱਚ ਕਾਹਲੋਂ ਸਾਹਿਬ ਬੈਠੇ ਸਾਡੇ ਇੱਥੇ ਆੜੂ ਦੇ ਪ੍ਰਧਾਨ ਨੇ, ਕਿ ਇਹਨਾਂ ਨਾਲ ਸਾਰੇ ਤੇ ਜਨ ਸਾਹਿਬ ਨਾਲ ਰਹਿੰਦੇ, ਹੋਰ ਸਾਰੇ ਬ- ਬੜਾ ਸ਼ੋਰ ਕਰਦੇ ਸੀਗੇ ਔਰ ਬੜੀਆਂ ਪੰਜਾਬ ਦੇ ਬਾਰੇ ਗੱਲਾਂ ਹੁੰਦੀਆਂ ਸੀਗੀਆਂ। ਤੇ ਜੇ ਆ ਤੇ ਜੇ ਉਹਨਾਂ ਨੇ, ਮੈਂ ਕਹਿੰਦਾ ਵੀ ਜਿੰਨਾ ਵੀ ਕੋਈ ਉਹਦੀ ਦੇਣ ਹੈ, ਉਹਨੂੰ ਸ਼ਬਦਾਂ ਰਾਹੀਂ ਬਿਆਨ ਕਰਨਾ ਬਹੁਤ ਮੁਸ਼ਕਲ ਹੈ।
ਵਧੀਆ ਇਨਸਾਨ ਵੀ ਸੀਗੇ, ਉਹ ਮੈਨੂੰ ਪਤਾ। ਮੈਂ ਕਹਿੰਦਾ ਹੁੰਦਾ ਸੀ ਵੀ ਜੇ ਸਤਯੁਗ ਦੇ ਵਿੱਚ ਮਤਲਬ ਜੋ ਸਰਵਣ ਪੁੱਤ ਹੁੰਦੇ ਸੀਗੇ, ਜਸਵਿੰਦਰ ਭੱਲਾ ਨੇ ਆਪਣੇ ਮਾਪਿਆਂ ਵਾਸਤੇ ਉਹ ਬਣ ਕੇ ਦਿਖਾਇਆ। ਉਹ ਇੱਕ ਬਹੁਤ ਵਧੀਆ ਪਿਤਾ, ਬਹੁਤ ਵਧੀਆ ਪਤੀ, ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ। ਜੋ ਮੇਰੇ ਵਾਸਤੇ ਉਹ ਕਰ ਗਏ, ਸ਼ਾਇਦ ਇਹਨਾਂ ਡਿਜ਼ਰਵ ਨਹੀਂ ਕਰਦਾ ਸੀਗਾ। ਮੈਨੂੰ ਜੋ ਪਿਆਰ ਸਤਿਕਾਰ ਦੁਨੀਆ ਤੇ ਉਹਨਾਂ ਨੇ ਕੀਤਾ, ਛਨਕਾਟਾ ਤੋਂ ਲੈ ਕੇ ਹੁਣ ਤੱਕ, ਮੈਨੂੰ ਕਹਿਣਾ ਤੂੰ ਜੌਬ 'ਚ ਬਹੁਤ ਬਿਜ਼ੀ ਹੋ ਗਿਆ, ਤੂੰ ਫਿਲਮਾਂ 'ਚ ਕਿਉਂ ਨਹੀਂ ਆਉਂਦਾ, ਤੂੰ ਮੇਰੇ ਨਾਲ ਆ। ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ, ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆ ਵਾਸਤੇ ਇੱਕ ਉਹ ਐਗਜ਼ਾਮਪਲ ਛੱਡ ਗਏ। ਮੈਂ ਕਿਹਾ ਕਰਨਾ ਜਸਵਿੰਦਰ, ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ, ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬਾਊਂਸਰ ਨੂੰ ਨਾਲ ਗੱਡੀ ਜਾ ਬੈਠਦੇ ਆ।
ਹੂੰ
ਤੁਸੀਂ ਕਹਿੰਦੇ ਵੀ ਜਿੰਨੀ ਮਰਜ਼ੀ ਫੋਟੋਆਂ ਖਿਚਾਓ, ਕਈ ਵਾਰੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ। ਕਿੰਨਾ ਲੋਕਾਂ ਨੂੰ ਪਿਆਰ ਕਰਦੇ ਸੀਗੇ। ਮੈਨੂੰ ਲੱਗਦਾ ਪਿਆਰ ਜਿਹੜਾ ਵੰਡ ਗਏ ਨਾ, ਉਹ ਦੁਨੀਆ 'ਚ ਹਮੇਸ਼ਾ ਕਾਇਮ ਰਹੂਗਾ।
ਤੁਸੀਂ ਕਿੰਨਾ ਕੁ ਉਹਨਾਂ 'ਚ ਬਦਲਾਅ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ? ਕਿਉਂਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਭੱਲਾ ਦੇ ਵਿੱਚ, ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛਨਕਾਟਾ ਤੋਂ ਲੈ ਕੇ ਅੱਜ ਤੱਕ ਦੇ ਸਫ਼ਰ?
ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਭੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ, ਆਪਣੇ ਬੱਚਿਆਂ ਨੂੰ, ਉਹਨਾਂ ਦੀ ਬੇਟੀ ਯੂਰਪ 'ਚ ਆ, ਬੇਟਾ ਪੁਖਰਾਜ ਭੱਲਾ ਫਿਲਮਾਂ ਦਾ ਵੱਡਾ ਹੀਰੋ ਆ, ਪੰਜ ਫਿਲਮਾਂ 'ਚ ਐਜ਼ ਹੀਰੋ ਦੇ ਚੁੱਕਾ। ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਾਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਘਰ 'ਚ ਆ ਕੇ, ਤੇ ਜਦੋਂ ਮੈਂ ਦੇਖਣਾ ਬੰਬੇ ਤੋਂ ਵੱਡੇ ਵੱਡੇ ਫਿਲਮ ਧੁਰੰਧਰ ਪ੍ਰੋਡਿਊਸਰ, ਡਾਇਰੈਕਟਰ, ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ, ਤੇ ਮੈਂ ਹੱਸਦਿਆਂ ਕਹਿਣਾ, ਮੈਂ ਕਿਹਾ ਜਸਵਿੰਦਰ, ਜੋ ਬਾਲੀਵੁੱਡ 'ਚ ਅਮਿਤਾਭ ਬੱਚਨ ਦਾ ਮੁਕਾਮ ਆ ਨਾ, ਉਹ ਮੇਰੇ ਵੀ ਜਸਵਿੰਦਰ ਭੱਲਾ ਦਾ ਪੰਜਾਬੀ ਫਿਲਮ ਇੰਡਸਟਰੀ 'ਚ ਆ।
ਹੂੰ
ਲੋਕੀ ਤੈਨੂੰ ਪੈਰ ਫੜਦੇ ਆ ਕਿ ਕਿਹੜੀ ਫਿਲਮ ਬਣਾਈਏ, ਕਿੱਦਾਂ ਬਣਾਈਏ, ਸਟੋਰੀ ਕਿਹੜੀ ਲਈਏ, ਕਲਾਕਾਰ ਕਿਹੜੇ ਲਈਏ। ਇਹ ਮੁਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਸਿਰ ਤੇ ਹਾਸਲ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਹੀ ਦੁਖਦ ਸਮਾਚਾਰ ਸ਼ੇਅਰ ਕਰ ਰਹੇ ਹਾਂ ਜੀ ਤੁਹਾਡੇ ਨਾਲ। ਸਾਡੇ ਬਹੁਤ ਹੀ ਰਿਸਪੈਕਟਡ ਜਸਵਿੰਦਰ ਭੱਲਾ ਜੀ ਜੋ ਸਾਨੂੰ ਵਿਛੋੜਾ ਦੇ ਗਏ ਨੇ। ਮੇਰੇ ਤਾਂ ਕਹਿ ਲਓ ਗੁਰੂ ਸੀਗੇ। ਕੈਰੀ ਔਨ ਜੱਟਾ ਪਹਿਲੀ ਫਿਲਮ ਜਿਹੜੀ ਮੇਰੀ, ਮੈਂ ਉਹਨਾਂ ਦੇ ਨਾਲ ਹੀ ਕੀਤੀ। ਉਦੋਂ ਤੋਂ ਮੈਂ ਉਹਨਾਂ ਦੇ ਨਾਲ ਹੀ ਸੀ। ਕਾਫੀ ਰੀਲਸ ਵਿੱਚ ਵੀ ਮੈਂ ਉਹਨਾਂ ਨਾਲ ਕੰਮ ਕੀਤਾ। ਇੱਕਦਮ ਇਹ ਖਬਰ ਸੁਣ ਕੇ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋ ਰਿਹਾ ਹੈ। ਪੂਰੀ ਪੰਜਾਬੀ ਇੰਡਸਟਰੀ ਨੂੰ, ਪੂਰੇ ਪੰਜਾਬ ਨੂੰ, ਪੂਰੀ ਦੁਨੀਆ ਨੂੰ ਬਹੁਤ ਵੱਡਾ ਘਾਟਾ ਪਿਆ ਹੈ ਦੋਸਤੋ।
ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ।